ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Firdaus punjabi, ਮੈਂ ਹਾਂ Prabh sidhu. ਸਾਡੇ ਨਾਲ ਨੇ ਸਾਡੇ ਖਾਸ ਗੈਸਟ ਪ੍ਰੀਤਮ ਸਿੰਘ ਖਾਨਪੁਰ, ਜਿਹੜੀ ਕਿ ਸਿਆਸਤ ਦੀ ਬਹੁਤ ਜ਼ਿਆਦਾ ਸੂਝ-ਬੂਝ ਰੱਖਦੇ ਨੇ, ਬੜਾ ਸਿਆਸਤ ਤੋਂ ਸਿਆਸਤ ਨੂੰ ਬੜਾ ਨੇੜੇ ਤੋਂ ਵੇਖਿਆ ਇਹਨਾਂ ਨੇ, ਬੜਾ ਕੁਝ ਹੰਢਾਇਆ। ਸੋ ਅੱਜ ਗੱਲਬਾਤ ਹੈ ਜਿਹੜੀ ਉਹ ਸਪੈਸ਼ਲੀ ਰਾਮ ਮੰਦਿਰ ਦੀ ਕਰਾਂਗੇ ਤੇ ਰਾਮ ਮੰਦਿਰ ਦੇ ਨਾਲ ਜੁੜੀ ਹੋਈ ਸਿਆਸਤ ਦੀ ਵੀ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਖਾਨਪੁਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪ੍ਰਭੂ ਜੀ, ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਰਾਮ ਮੰਦਿਰ ਜੀ ਦੀ ਅੱਜ ਸ਼ਿਲਾਨਿਆਸ ਦੇ ਉੱਤੇ ਸਮੁੱਚੇ ਹਿੰਦੁਸਤਾਨੀ ਹਿੰਦੂ ਤੇ ਸਭ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਜੀ ਬਿਲਕੁਲ। ਸੋ ਸਾਰੀ ਹੀ ਕਮਿਊਨਿਟੀ, ਸਾਰੇ ਹੀ ਲੋਕ ਜਿਹੜੇ ਸਾਨੂੰ ਸੁਣ ਰਹੇ ਨੇ, ਚਾਹੇ ਉਹ ਪੰਜਾਬ ਦੇ ਨੇ ਚਾਹੇ ਪੰਜਾਬ ਤੋਂ ਬਾਹਰ ਨੇ, ਅਸੀਂ ਸਾਰਿਆਂ ਨੂੰ ਇੱਕ ਵਾਰੀ ਬਹੁਤ ਬਹੁਤ ਮੁਬਾਰਕਬਾਦ ਹੈ ਜਿਹੜੀ ਉਹ ਰਾਮ ਮੰਦਿਰ ਦੀ ਆਪਣੀ ਆਪਣੇ ਚੈਨਲ ਦੇ ਵੱਲੋਂ ਤੇ ਆਪਣੀ ਟੀਮ ਦੇ ਵੱਲੋਂ ਦਿੰਦੇ ਹਾਂ। ਗੱਲਬਾਤ ਜੇਕਰ ਸ਼ੁਰੂਆਤ ਦੀ ਕਰੀਏ ਤਾਂ ਖਾਨਪੁਰ ਸਾਹਿਬ, ਸ਼ੁਰੂਆਤ ਬਹੁਤ ਸੋਹਣੀ ਵੇਖਣ ਨੂੰ ਮਿਲੀ, ਜਿਸ ਤਰ੍ਹਾਂ ਦੀ ਸਜਾਵਟ, ਜਿਸ ਤਰ੍ਹਾਂ ਦਾ ਦ੍ਰਿਸ਼ ਉੱਥੇ ਸਾਰਾ ਸਿਰਜਿਆ ਗਿਆ, ਉਹ ਬਹੁਤ ਬਾਕਮਾਲ ਸੀ। ਤੁਸੀਂ ਵੀ ਟੀ ਵੀ 'ਤੇ ਦ੍ਰਿਸ਼ ਦੇਖੇ ਹੋਣੇ ਹੈ, ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਨੂੰ?
ਪ੍ਰਭੂ ਜੀ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੰਨੀ ਵਧੀਆ ਸਜਾਵਟ, ਇੰਨਾ ਵਧੀਆ ਪ੍ਰਬੰਧ ਤੇ ਇੰਨੇ ਵਧੀਆ ਫਿਲਮੀ ਐਕਟਰ ਐਕਟਰਸ ਜਿਹੜੇ ਕਿ ਮੈਨੂੰ ਉੱਥੋਂ ਨੂੰ ਦੇਖਣ ਨੂੰ ਮਿਲੇ।
ਜੀ
ਸਭ ਤੋਂ ਵੱਡੀ ਗੱਲ ਪ੍ਰਭੂ ਜੀ ਮੈਂ ਇਹ ਦੇਖੀ ਹੈ ਕਿ ਪ੍ਰਾਈਮ ਮਿਨਿਸਟਰ Modi ਜੀ ਦੇ ਵਿੱਚ ਇੰਨੀ ਨਿਮਰਤਾ ਦੇਖੀ, ਜਦੋਂ ਉਹ ਰਾਮ ਲੱਲਾ ਜੀ ਦੀ ਸਥਾਪਨਾ ਦੇ ਉੱਤੇ ਪੰਡਿਤ ਜੀ ਵੱਲੋਂ ਜੋ ਕਿਰਿਆ ਹੁੰਦੀ ਹੈ ਉਹ ਕਰਾ ਰਹੇ ਸਨ, ਉਹਨਾਂ ਨੇ ਬਹੁਤ ਸਹਿਜ ਨਾਲ ਤੇ ਉਹਨਾਂ ਦੇ ਬੁੱਲ ਹਲਦੇ ਸੀ, ਉਹ ਰਾਮ ਜਾਪ ਕਰਦੇ ਸੀਗੇ, ਇੰਨੇ ਮਗਨ ਹੋਏ ਹੋਏ ਸੀਗੇ ਕਿ ਕਿਸੇ ਪ੍ਰਾਈਮ ਮਿਨਿਸਟਰ ਨੂੰ, ਦੇਖੋ ਆਮ ਬੰਦਿਆਂ ਦੀ ਸ਼ਰਧਾ ਤਾਂ ਹੁੰਦੀ ਹੈ, ਲੇਕਿਨ ਇੱਕ ਐਡੀ ਬੜੇ ਰੁਤਬੇ ਤੇ ਹੋ ਕੇ ਬੰਦੇ ਦੀ ਇੰਨੀ ਸ਼ਰਧਾ ਦੇ ਨਾਲ ਉਹਨਾਂ ਨੇ ਉੱਥੇ ਜਾਪ ਕੀਤਾ ਤੇ ਉਹਦੀ ਸ਼ੁਰੂਆਤ ਕੀਤੀ ਹੈ।
ਜੀ ਜੀ
ਮੈਂ ਸਮਝਦਾ ਇੱਕ ਬਹੁਤ ਅੱਛੀ ਸ਼ੁਰੂਆਤ ਹੈ ਤੇ ਅੱਛਾ ਉਹਨਾਂ ਨੇ ਆਪਣਾ ਸਲੀਕਾ ਦਿਖਾਇਆ। ਇਹ ਤੋਂ ਸਾਨੂੰ ਇੱਕ ਨਿਮਰਤਾ ਦੀ ਮਿਸਾਲ ਮਿਲਦੀ ਹੈ, ਸਾਨੂੰ ਵੀ ਉਹਨਾਂ ਤੋਂ ਸਬਕ ਲੈਣਾ ਚਾਹੀਦਾ। ਜਿਸ ਤਰ੍ਹਾਂ ਉਹਨਾਂ ਨੇ ਰਾਮ ਮੰਦਿਰ ਜੀ ਦੀ ਅੱਜ ਸ਼ਿਲਾਨਿਆਸ ਦੇ ਉੱਤੇ ਸਹਿਜਤਾ, ਨਿਮਰਤਾ, ਪਿਆਰ ਦਿਖਾਇਆ, ਉੱਦਾਂ ਮੈਂ ਸਮਝਦਾ ਉਹ ਪਬਲਿਕ ਨੂੰ ਵੀ, ਹਿੰਦੁਸਤਾਨ ਦੇ ਪੂਰੇ ਵਾਸੀਆਂ ਨੂੰ ਵੀ ਤੇ ਸਾਰੀਆਂ ਪਾਰਟੀਆਂ ਨੂੰ ਵੀ ਏਦਾਂ ਹੀ ਪਿਆਰ ਦਿਖਾਉਣ, ਤਾਂ ਕਿ ਹਿੰਦੁਸਤਾਨ ਸਾਡਾ ਇੱਕ ਬਹੁਤ ਸੋਨੇ ਦੀ ਚਿੜੀ ਹੈ ਤੇ ਸੋਨੇ ਦੀ ਚਿੜੀ ਹੋਣ ਦੇ ਨਾਲ ਜਿੱਥੇ ਸਾਢੇ ਪੰਜ ਸੌ ਸਾਲ ਪਹਿਲਾਂ ਇੱਥੇ ਮਸਜਿਦ ਸੀ, ਇੱਥੇ ਉਹ ਮਸਜਿਦ ਮੰਦਿਰ ਦੇ ਥਾਂ ਤੇ ਮਸਜਿਦ ਬਣੀ ਸੀ, ਉਹ ਮਸਜਿਦ ਦਾ ਕੇਸ ਜਿੱਤ ਕੇ
ਹੂੰ ਜੀ ਜੀ ਬਿਲਕੁਲ। ਹੂੰ
ਇਹ ਜਿਹੜੀ ਅੱਜ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ, ਮੈਂ ਕਹਿੰਦਾ ਅੱਜ ਦਾ ਦਿਨ ਇੱਕ ਭਾਗਾਂ ਵਾਲਾ ਤੇ ਕਰਮਾਂ ਵਾਲਾ ਦਿਨ ਹੋਊ।
ਜੀ ਖਾਨਪੁਰ ਸਾਹਿਬ, ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ, ਜਿਸ ਤਰ੍ਹਾਂ ਦਾ ਵਰਤਾਅ ਉੱਥੇ ਪ੍ਰਾਈਮ ਮਿਨਿਸਟਰ ਜੀ ਵੱਲੋਂ ਕੀਤਾ ਗਿਆ, ਉੱਥੇ ਜਿਹੜੇ ਆਪਣੇ ਧਰਮ ਗੁਰੂ ਸੀ ਉਹਨਾਂ ਦਾ ਬਹੁਤ ਜ਼ਿਆਦਾ ਇੱਜ਼ਤ ਮਾਨ ਉਹਨਾਂ ਨੂੰ ਦਿੱਤਾ ਗਿਆ, ਡੰਡੌਤ ਕੀਤੀ ਗਈ ਹੈ, ਇੰਨੇ ਰਿਸਪੈਕਟਫੁਲ ਤਰੀਕੇ ਦੇ ਨਾਲ ਉਹਨਾਂ ਨਾਲ ਉਹ ਪੇਸ਼ ਆਏ ਨੇ। ਉਹ ਵਾਕਿਆ ਇੱਕ ਵੱਡੀ ਮਿਸਾਲ ਹੈ ਕਿ ਇੱਕ ਪ੍ਰਾਈਮ ਮਿਨਿਸਟਰ ਹੋ ਕੇ ਵੀ ਤੁਸੀਂ ਆਪਣੇ ਧਰਮ ਦੇ ਜਿਹੜੇ ਲੋਕ ਨੇ, ਧਰਮ ਦੇ ਜਿਹੜੇ ਵੱਡੇ ਅਹੁਦੇਦਾਰ ਨੇ, ਤੁਸੀਂ ਉਹਨਾਂ ਦਾ ਸਤਿਕਾਰ ਹੈ ਜਿਹੜਾ ਉਹ ਕਿਸ ਤਰ੍ਹਾਂ ਕਰਦੇ ਹੋ। ਪਰ ਨਾਲ ਨਾਲ ਦੂਜੇ ਪਾਸੇ ਕੁਝ ਸਵਾਲ ਇਸ ਤਰ੍ਹਾਂ ਦੇ ਵੀ ਖੜ੍ਹੇ ਹੋ ਰਹੇ ਨੇ ਕਿ ਹਾਲੇ ਮੰਦਿਰ ਦੀ ਕੰਸਟਰਕਸ਼ਨ ਹੈ, ਜਿਹੜੇ ਮੰਦਿਰ ਦੇ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਬਣਿਆ ਸੀ, ਫੋਰਟੀ ਪਰਸੈਂਟ ਬਣਿਆ ਸੀ, ਬਾਕੀ ਸੀ, ਬੜੇ ਸਵਾਲ ਉੱਠ ਰਹੇ ਨੇ ਵੀ ਹਾਲੇ ਨਹੀਂ ਹੋਣਾ ਚਾਹੀਦਾ ਸੀ, ਕੁਝ ਸਮਾਂ ਰੁਕ ਸਕਦੇ ਸੀ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਪਰਮ ਜੀ, ਇੱਕ ਆਚਾਰੀਆ ਸਵਾਮੀ ਜੀ ਨੇ ਇਸ ਗੱਲ ਦੇ ਉੱਤੇ ਪੁਆਇੰਟ ਉਠਾਇਆ ਸੀਗਾ ਕਿ ਕਿਸੇ ਵੀ ਚੀਜ਼ ਦੀ ਜਿਹੜੀ ਹੈ ਸ਼ੁਰੂਆਤ ਜਾਂ ਓਪਨਿੰਗ ਉਦੋਂ ਹੁੰਦੀ ਹੈ ਜਦੋਂ ਉਹ ਕੰਪਲੀਟ ਹੋ ਜੇ।
ਜੀ।
ਜੇ ਆਪਣਾ ਘਰ ਵੀ ਹੋਵੇ, ਜੇ ਘਰ ਸਾਡਾ ਕੰਪਲੀਟ ਨਹੀਂ ਹੋਇਆ, ਅਸੀਂ ਉਹਦੇ ਵਿੱਚ ਪ੍ਰਵੇਸ਼ ਨਹੀਂ ਕਰਦੇ, ਅਸੀਂ ਸਮਾਗਮ ਨਹੀਂ ਕਰਦੇ, ਉਹਦੀ ਵੇਟ ਕਰਦੇ ਹਾਂ ਵੀ ਇਹ ਕੰਪਲੀਟ ਹੋ ਜੇ। ਲੇਕਿਨ ਇਹ ਤਾਂ ਇੱਕ ਗੁਰੂ ਰਾਮ ਦਾ ਘਰ ਸੀਗਾ, ਇੱਕ ਰਾਮ ਦੀ ਉਹ ਜਗ੍ਹਾ ਸੀ ਜਿਹਦੇ ਉੱਤੇ ਸਾਰਿਆਂ ਦੀ ਆਸਥਾ, ਸ਼ਰਧਾ, ਮਾਣ ਜੁੜਿਆ ਹੋਇਆ ਸੀਗਾ।
ਜੀ ਬਿਲਕੁਲ।
ਉਹ ਇੰਨੀ ਜਲਦੀ ਕਰਨ ਦੀ ਕਿਹੜੀ ਕਾਹਲੀ ਸੀਗੀ ਜਦੋਂ ਕਿ ਉਹ ਸਿਰਫ ਚਾਲੀ ਪਰਸੈਂਟ ਬਣਿਆ, ਅਜੇ ਸੱਠ ਪਰਸੈਂਟ ਉਹ ਬਣਨ ਨੂੰ ਰਹਿੰਦਾ।
ਹੂੰ
ਇਹਨੇ ਚੁਹੱਤਰ ਤਕਰੀਬਨ ਚੁਹੱਤਰ ਏਕੜ ਦੇ ਵਿੱਚ ਇਹਦੀ ਬਿਲਡਿੰਗ ਬਣਨੀ ਸੀ, ਅਜੇ ਬਾਕੀ ਉੱਥੇ ਜੇ ਕਲਸ ਦੇਖੋ, ਕਿਸੇ ਵੀ ਧਾਰਮਿਕ ਸਥਾਨ ਜੇ ਮਸਜਿਦ ਹੋਊਗੀ ਉਹਦੇ ਚਾਰ ਪਾਸੇ ਮਨਾਰੇ ਹੋਣਗੇ, ਜੇ ਗੁਰਦੁਆਰਾ ਸਾਹਿਬ ਹੋਊਗਾ ਉੱਥੇ ਨਿਸ਼ਾਨ ਸਾਹਿਬ ਹੋਊਗਾ, ਉੱਥੇ ਉੱਤੇ ਉਹਦਾ ਬੁੰਗਦ ਹੋਊਗਾ।
ਜੀ
ਇਸੇ ਤਰ੍ਹਾਂ ਮੰਦਿਰ ਵੀ ਜਿੰਨੇ ਹੁੰਦੇ ਨੇ ਉਹਨਾਂ ਸਭ ਤੋਂ ਪਹਿਲਾਂ ਉਹ ਜਿਹੜਾ ਗੁੰਬਦ ਹੁੰਦਾ ਉੱਤੇ, ਉਹ ਗੁੰਬਦ ਸੋਨੇ ਦਾ ਵੀ ਹੋ ਸਕਦਾ, ਹੀਰਿਆਂ ਦਾ ਵੀ ਹੋ ਸਕਦਾ, ਕਿਸੇ ਚੀਜ਼ ਦਾ, ਕਿਉਂਕਿ ਉਹ ਚੀਜ਼ ਉਹਨੂੰ ਇੱਕ ਵੈਰੀਫਾਈ ਕਰਦੀ ਹੈ ਕਿ ਕਿਸੇ ਧਾਰਮਿਕ ਸਥਾਨ ਹੈ, ਕਿਸੇ ਦੀ ਆਸਥਾ ਜੁੜੀ ਹੈ।
ਜੀ
ਅਜੇ ਤੱਕ ਉਹ ਵੀ ਨਹੀਂ ਸੀ ਕੰਪਲੀਟ ਹੋਇਆ, ਪਰ ਇੰਨੀ ਜਿਹੜੀ ਕਾਹਲੀ ਹੈ ਮੈਨੂੰ ਸਮਝਦਾ ਕਿ ਇਹਦੇ ਵਿੱਚ ਕੋਈ ਸਿਆਸਤ ਲੱਗਦੀ ਹੈ,
ਜੀ ਬਿਲਕੁਲ। ਦੂਜੇ ਪਾਸੇ ਜੀ ਜੀ
ਕਿਉਂਕਿ ਸਿਆਸਤ ਕਿਉਂਕਿ ਸਿਆਸਤ ਮੈਨੂੰ ਇਹ ਮੇਰੀ ਆਪਣੀ ਸੋਚ ਦੇ ਵਿੱਚ ਲੱਗਦਾ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਹੈ ਉਹ ਬਿਲਕੁਲ ਸਿਰ ਤੇ ਆ ਕੇ ਖੜੀ ਹੈ।
ਜੀ ਜੀ
ਤੇ ਇਸ ਕਰਕੇ ਜਿਹੜਾ ਹਿੰਦੂ ਭਾਈਚਾਰਾ ਜਾਂ ਹਿੰਦੂ ਕਮਿਊਨਿਟੀ ਹੈ, ਦੂਜੇ ਪਾਸੇ ਮੁਸਲਮਾਨ ਤੇ ਦੂਜੀਆਂ ਜਿਹੜੀਆਂ ਕੌਮਾਂ ਨੇ ਉਹ ਤਕਰੀਬਨ ਅੱਜ ਘੱਟ ਗਿਣਤੀ ਕਰਕੇ ਆਪਣਾ ਕੋਈ ਮਸੂ ਘੱਟ ਗਿਣਤੀ ਮਹਿਸੂਸ ਕਰਦੀਆਂ ਨੇ, ਡਰ ਅਹਿਮ ਦੇ ਵਿੱਚ ਨੇ, ਤੇ ਉਹ bjp ਤੋਂ ਬਾਗੀ ਹੋਈਆਂ ਹੋਈਆਂ ਨੇ। ਕਈ ਸ਼ਹਿਰਾਂ ਦੇ ਵਿੱਚ ਕਈ ਆਪਾਂ ਦੇਖਿਆ ਕਿ ਦੰਗੇ ਵੀ ਹੋਏ ਨੇ ਤੇ ਉੱਥੇ ਆਪਸ ਦੇ ਵਿੱਚ ਫਸਾਦ ਵੀ ਹੋਏ ਨੇ, ਲੇਕਿਨ Modi ਸਾਹਿਬ ਨੇ ਇਸ ਅੱਜ ਦੇ ਸਮਾਜ ਦੇ ਵਿੱਚ ਸਾਰੇ ਸਾਡੇ ਹਿੰਦੂ ਭਾਈਚਾਰੇ ਨੂੰ ਇਕੱਠਾ ਕਰਤਾ ਇੱਕ ਪਲੇਟਫਾਰਮ ਦੇ ਉੱਤੇ। ਸਭ ਦੀ ਸ਼ਰਧਾ, ਚਾਹੇ ਪਿੰਡਾਂ ਵਿੱਚ ਰਹਿੰਦੇ ਨੇ, ਚਾਹੇ ਸ਼ਹਿਰਾਂ 'ਚ ਰਹਿੰਦੇ ਨੇ, ਚਾਹੇ ਵੱਡੇ ਸ਼ਹਿਰਾਂ 'ਚ ਰਹਿੰਦੇ ਨੇ, ਚਾਹੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹ ਸਭ ਦੀ ਆਸਥਾ ਇਹਦੇ ਨਾਲ ਜੁੜੀ ਆ।
ਜੀ
ਆਮ ਲੋਕ ਤਾਂ ਹੁਣ ਇਹ ਵੀ ਗੱਲ ਕਹਿਣ ਲੱਗੇ ਕਿ Modi ਨੇ ਜੋ ਪੱਤਾ ਖੇਡਿਆ ਇਹ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡਾ ਪੱਤਾ ਖੇਡਿਆ, ਹੁਣ ਕੋਈ Modi ਨੂੰ ਹਰਾਉਣ ਵਾਲਾ ਨਹੀਂ ਹੈਗਾ।
ਜੀ,
ਇਹ ਲੋਕਾਂ ਦੇ ਮਨਾਂ ਦੇ ਵਿੱਚ ਆਮ ਗੱਲ ਹੈ ਜਿਹੜੀ ਚੱਲ ਰਹੀ ਹੈ।
ਜੀ, ਨਾਲ ਨਾਲ ਦੇਖਿਆ ਜਾਵੇ ਤਾਂ ਇਹ ਵੀ ਬੜੇ ਸਵਾਲ ਉੱਠ ਰਹੇ ਨੇ ਕਿ ਜਿਸ ਤਰ੍ਹਾਂ congress ਦੀ ਪਾਰਟੀ ਜਾਂ ਹੋਰ ਸਾਰੇ ਲੋਕਾਂ ਨੂੰ ਹੀ ਇੱਥੇ ਸੱਦਾ ਜਿਹੜਾ ਉਹ ਦਿੱਤਾ ਗਿਆ ਸੀ, ਪਰ ਦੇਖਿਆ ਜਾਵੇ ਨਾ ਤਾਂ congress ਦੇ ਹੀ ਕੋਈ ਬਹੁਤੇ ਲੀਡਰ ਉੱਥੇ ਪਹੁੰਚੇ ਨੇ, ਤਾਂ ਈਵਨ ਕਿ ਪੰਜਾਬ ਦੇ ਵਿੱਚੋਂ akali dal ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਸੀ। Sukhbir Badal ਹੋਣਾ ਨੇ ਜ਼ਰੂਰ ਵਧਾਈ ਦਿੱਤੀ ਹੈ ਇੱਕ ਲੈਟਰ ਲਿਖ ਕੇ, ਪਰ ਉਸ ਤੋਂ ਇਲਾਵਾ ਉਹਨਾਂ ਨੇ ਜਾਣ ਬਾਰੇ ਕੁਝ ਵੀ ਜ਼ਿਕਰ ਨਹੀਂ ਕੀਤਾ। ਪਰ ਦੂਜੇ ਪਾਸੇ Rahul gandhi ਉੱਥੇ ਜ਼ਰੂਰ ਪਹੁੰਚੇ ਸਨ ਖਾਨਪੁਰ ਸਾਹਿਬ, ਤੇ Rahul gandhi ਦੇ ਨਾਲ ਕੁਝ ਧੱਕਾ ਮੁੱਕੀ ਵੀ ਕੀਤੀ ਗਈ ਹੈ, ਉਹਨਾਂ ਨੂੰ ਅੰਦਰ ਵੜਨ ਤੋਂ ਵੀ ਇਨਕਾਰ ਕੀਤਾ ਗਿਆ, ਹਾਲਾਂਕਿ ਉਹ ਕਹਿ ਰਹੇ ਸੀ ਕਿ ਮੈਂ ਇੱਕ ਭਗਤ ਦੇ ਵਜੋਂ ਸਿਰਫ ਇੱਥੇ ਮੱਥਾ ਟੇਕਣ ਆਇਆ। ਇਸ ਤਰ੍ਹਾਂ ਦਾ ਬਿਹੇਵੀਅਰ ਵੀ ਉੱਥੇ ਹੋਇਆ ਗਾ, ਉਹਨੂੰ ਅਸੀਂ ਪੋਲੀਟੀਕਲੀ ਕਹਿ ਸਕਦੇ ਹਾਂ, ਸਿਕਿਉਰਿਟੀ ਰਿਲੇਟਡ ਕਹਿ ਸਕਦੇ ਹਾਂ, ਪਰ ਇਸ ਤਰ੍ਹਾਂ ਦਾ ਬਿਹੇਵੀਅਰ ਇੱਕ ਭਗਵਾਨ ਦੇ ਘਰ ਜਾਣ ਲਈ ਤਾਂ ਕੋਈ ਬਹੁਤਾ ਵਧੀਆ ਨਹੀਂ ਮੰਨਿਆ ਜਾ ਸਕਦਾ।
ਪ੍ਰਭੂ ਜੀ ਦੇਖੋ, ਜਿਹੜੇ ਧਾਰਮਿਕ ਸਥਾਨ ਹੁੰਦੇ ਨੇ ਇਹ ਸਭ ਦੇ ਸਾਂਝੇ ਹੁੰਦੇ ਨੇ,
ਬਿਲਕੁਲ।
ਤੇ ਉੱਥੇ ਜਦੋਂ ਇਹਨਾਂ ਨੇ ਇਹ ਪ੍ਰੋਗਰਾਮ ਬਣਾਇਆ ਸਾਰੀ ਪਾਰਟੀਆਂ ਨੂੰ ਸੱਦਾ ਦਿੱਤਾ ਸੀ ਪਰ ਉਹ ਸੱਦੇ ਦੇ ਵਿੱਚ congress ਪ੍ਰਧਾਨ ਨੇ ਇਹ ਗੱਲ ਦਿੱਤਾ ਸੀ ਵੀ ਜੋ ਇਹ ਸ਼ੋਅ ਹੈ, ਜੋ ਇਹ ਕਰ ਰਹੇ, ਇਹ ਸਾਰਾ Modi ਦੀ ਛਤਰ ਛਾਇਆ ਥੱਲੇ ਹੋ ਰਿਹਾ, ਪ੍ਰਾਈਮ ਮਿਨਿਸਟਰ ਦੀ ਛਤਰ ਛਾਇਆ ਹੋ ਰਿਹਾ ਜਾਂ ਯੂਪੀ ਦੇ ਮੁੱਖ ਮੰਤਰੀ ਹੋ ਰਿਹਾ, ਉੱਥੇ ਸਾਰਾ ਪੋਲੀਟੀਕਲ ਗੱਲਾਂ ਹੋਣਗੀਆਂ, ਇਹਨਾਂ ਨੇ ਆਪਣੇ ਨਾਂ ਹਾਈਲਾਈਟ ਕਰਨੇ ਨੇ, ਇਸ ਲਈ ਅਸੀਂ ਨਹੀਂ ਆਵਾਂਗੇ।
ਜੀ, ਹੂੰ।
ਤੇ ਇਸੇ ਤਰ੍ਹਾਂ ਆਰਜੀਡੀ ਨੇ ਵੀ ਕਹਿਤਾ ਸੀ ਤੇ ਇੱਕ akali dal ਨੂੰ, ਸ਼੍ਰੋਮਣੀ akali dal ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਸੱਦਾ ਪੱਤਰ ਦਿੱਤਾ, ਸਿੰਘ ਸਾਹਿਬ ਨੂੰ ਵੀ ਸੱਦਾ ਪੱਤਰ ਦਿੱਤਾ ਸੀ।
ਬਿਲਕੁਲ।
ਲੇਕਿਨ ਉਹਨਾਂ ਨੇ ਪਰਸੋਂ ਇੱਕ ਮੀਟਿੰਗ ਸੱਦ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੀ ਅਗਵਾਈ ਧਾਮੀ ਜੀ ਨੇ ਕੀਤੀ, ਉਹਨਾਂ ਨੇ ਉੱਥੇ ਲਿਖਿਆ ਵੀ ਅਸੀਂ ਮੁਬਾਰਕਬਾਦ ਦਿੰਦੇ ਹਾਂ ਇਸ ਮੰਦਰ ਦੀ ਸ਼ੁਰੂਆਤ ਤੇ।
ਜੀ।
ਪਰ ਜਿਵੇਂ ਕਹਿੰਦਾ ਜਿਹੜੇ ਧਰਮ ਨੇ ਇਹ ਸਭ ਦੇ ਸਾਂਝੇ ਹੁੰਦੇ ਨੇ, ਧਰਮ ਕਿਸੇ ਦਾ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਨਸਈਆ, ਕੋਈ ਅਲਾਏ, ਕਿ ਦੁਨੀਆ ਦੇ ਸਾਰੇ ਲੋਕਾਂ ਦੀ ਆਸਥਾ ਆਪਣੇ ਆਪਣੇ ਧਰਮ ਦੇ ਨਾਲ ਜੁੜੀ ਹੈ।
ਜੀ।
ਉਹਨਾਂ ਦਾ ਧਰਮ ਉਹ ਸੁਪਰੀਮ ਹੁੰਦਾ, ਉਹ ਧਰਮ ਪਿੱਛੇ ਲੋਕ ਜਾਨਾਂ ਵੀ ਪਾ ਦੇਣ। ਲੇਕਿਨ ਆਉਣ ਬਾਰੇ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸੁਖਬੀਰ ਜੀ ਬਾਦਲ ਜਾਂ ਦੂਜੇ ਕਿਉਂ ਨਹੀਂ ਆਏ, ਜੇ ਤਾਂ ਸਮਝੌਤਾ ਹੋਇਆ ਹੋ ਜਾਂਦਾ, akali dal ਦਾ bjp ਦਾ ਸਮਝੌਤਾ ਹੋ ਜਾਂਦਾ ਤਾਂ ਸਾਰੀ ਲੀਡਰਸ਼ਿਪ ਉੱਥੇ ਆਉਂਦੀ, ਕਿਉਂਕਿ ਅਜੇ ਤੱਕ ਸਮਝੌਤਾ ਨਾ ਹੋਣ ਕਰਕੇ ਉਹਨਾਂ ਦੇ ਮਨ 'ਚ ਇਹ ਵਹਿਮ ਆ ਵੀ ਜੇ ਅਸੀਂ ਉੱਥੇ ਚਲੇ ਗਏ ਤਾਂ ਲੋਕਾਂ ਨੇ ਕਹਿਣਾ ਵੀ ਇਹ ਆਪਣੀ ਸਿਰਫ ਸਮਝੌਤਾ ਕਰਨ ਲਈ ਜਾਂ ਸੱਤਾ ਦੇ ਲਈ ਹੀ ਉਹਨਾਂ ਦੇ ਪਿੱਛੇ ਪਿੱਛੇ ਫਿਰ ਰਹੇ ਨੇ।
ਜੀ, ਹੂੰ।
ਆਹ ਮੰਦਰ ਦੀ ਸ਼ਰਤ ਵਾਲੀ ਗੱਲ ਇੱਕ ਪਾਸੇ। ਦੂਜੀ ਤੁਸੀਂ ਗੱਲ ਕੀਤੀ ਹੈ Rahul gandhi ਜੀ ਦੀ। ਦੇਖੋ Rahul gandhi ਇੱਕ ਵਿਦੇਸ਼ੀ ਮਾਂ ਦਾ ਬੇਟਾ ਹੈ, ਉਹਦੀ ਪੜ੍ਹਿਆ ਬਾਹਰ ਹੈ, ਉਹਦੀ ਸੋਚ ਹੈ ਜਿਹੜੀ ਬੜੀ ਡਿਫਰੈਂਟ ਸੋਚ ਹੈਗੀ ਹੈ, ਉਹਦੇ ਵਿੱਚ ਕੋਈ ਵੈਰ ਭਾਵ, ਕੋਈ ਏਦਾਂ ਦੀ ਨਫ਼ਰਤ ਦੀ ਗੱਲ ਨਹੀਂ।
ਜੀ। ਜੀ। ਹੂੰ।
ਤੇ ਸਿਆਸੀ ਤੌਰ ਤੇ ਆਪਾਂ ਜੋ ਮਰਜ਼ੀ ਕਹੀਏ, ਲੇਕਿਨ ਉਹ ਉੱਥੇ ਆਇਆ, ਪਾਰਟੀ ਲੈਵਲ ਤੇ ਨਹੀਂ ਆਇਆ, ਇੱਕ ਆਪਣਾ ਸ਼ਰਧਾਲੂ ਬਣ ਕੇ, ਇੱਕ ਸੇਵਾਦਾਰ ਬਣ ਕੇ ਉੱਥੇ ਮੱਥਾ ਟੇਕਣ ਆਇਆ।
ਜੀ।
ਲੇਕਿਨ ਉੱਥੇ ਜੋ ਉਹਦੇ ਨਾਲ ਉਹਨਾਂ ਦੀ ਸਿਕਿਉਰਿਟੀ ਨੇ, ਦੇਖੋ ਸਿਕਿਉਰਿਟੀ ਵੀ ਸਰਕਾਰਾਂ ਦੀ ਹੁੰਦੀ ਹੈ, ਸਰਕਾਰ ਦੇ ਇਸ਼ਾਰੇ ਨਾਲ ਹੀ ਸਭ, ਕੋਈ ਲੁਕਿਆ ਛਿਪਿਆ ਚਿਹਰਾ ਤਾਂ ਹੈ ਨਹੀਂ Rahul gandhi, ਕੋਈ ਨਹੀਂ ਪਛਾਣਦਾ ਹੈਗਾ।
ਬਿਲਕੁਲ।
ਤੇ ਉਹਨੂੰ ਉੱਥੇ ਰੋਕਣਾ ਜਾਂ ਉਹਦੇ ਨਾਲ ਬਦਸਲੂਕ ਕਰਨਾ ਜਾਂ ਧੱਕੇ ਮਾਰਨਾ, ਇਹ ਗੱਲ ਹੈ ਜਿਹੜੀ ਇਹ ਤਕਰੀਬਨ ਕਿਸੇ ਵੀ ਧਰਮ ਵਾਸਤੇ ਮਾੜੀ ਹੈ, ਚਾਹੇ ਕਿਸੇ ਵੀ ਧਰਮ ਦਾ ਬੰਦਾ ਦੂਜੇ ਬੰਦੇ ਨੂੰ ਮੱਥਾ ਟੇਕਣ ਤੋਂ ਰੋਕੇ ਆਉਣ ਲੱਗੇ। ਇਹ ਤਾਂ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ। ਅਸੀਂ ਸਾਰੇ ਹੀ ਹਿੰਦੂ ਹਾਂ, ਹਿੰਦੁਸਤਾਨ ਹਮਾਰਾ, ਸਾਡਾ ਇਹ ਕਰਨਾ ਚਾਹੀਦਾ, ਇਹ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ।
ਜੀ ਬਿਲਕੁਲ। ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਬਾਲੀਵੁੱਡ ਸੈਲੀਬ੍ਰਿਟੀ ਬਹੁਤ ਜ਼ਿਆਦਾ ਪਹੁੰਚੇ ਨੇ ਖਾਨਪੁਰ ਸਾਹਿਬ ਤੇ ਇਸ ਤੋਂ ਇਲਾਵਾ ਅੰਬਾਨੀ ਪਰਿਵਾਰ, ਬਹੁਤ ਵੱਡੇ ਵੱਡੇ ਲੋਕ ਨੇ ਜਿਹੜੇ ਹਸਤੀਆਂ ਉੱਥੇ ਪਹੁੰਚੀਆਂ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਇਹ ਸੈਲੀਬ੍ਰਿਟੀਜ਼ ਦਾ ਖੁਦ ਉੱਥੇ ਪਹੁੰਚਣਾ ਹੈ ਜਾਂ ਸੱਦਾ ਪੱਤਰ ਦੇ ਜ਼ਰੀਏ ਪਹੁੰਚਣਾ ਹੈ, ਹਾਈਲਾਈਟਡ ਕਰਨ ਦਾ ਤਰੀਕਾ ਹੈ? ਕਿਉਂਕਿ ਜੇ ਸੈਲੀਬ੍ਰਿਟੀ ਪਹੁੰਚਣਗੇ ਤਾਂ ਉਹ ਆਪਣੀਆਂ ਸਾਰੀਆਂ ਤਸਵੀਰਾਂ ਨੇ ਜਿਹੜੇ ਉਹ ਸੋਸ਼ਲ ਮੀਡੀਆ 'ਤੇ ਜ਼ਰੂਰ ਸਾਂਝੀਆਂ ਕਰਨਗੇ, ਉਹਨਾਂ ਦੀਆਂ ਵੀਡੀਓਜ਼ ਆਉਣਗੀਆਂ। ਇਸ ਐਂਗਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਹ ਪ੍ਰਭ ਜੀ, ਜਿਹੜਾ ਸਾਡਾ ਯੰਗ ਜਨਰੇਸ਼ਨ ਹੈ, ਨਵੀਂ ਨੌਜਵਾਨ ਪੀੜ੍ਹੀ ਹੈ, ਇਹ ਇਹਨਾਂ ਐਕਟਰਾਂ ਦੀ ਬਹੁਤ ਫੈਨ ਹੈ।
ਜੀ। ਬਿਲਕੁਲ।
ਇਹ ਉਹਨਾਂ ਇਸ ਕਰਕੇ ਬੁਲਾਇਆ ਹੋਣਾ ਉਹਨਾਂ ਨੂੰ ਜ਼ਰੂਰ, ਬਿਨਾਂ ਬੁਲਾਏ ਦੇਖੋ ਕੋਈ ਨਹੀਂ ਆਉਂਦਾ ਹੈਗਾ, ਕਿਉਂਕਿ ਸਿਆਸਤ ਦੇ ਵਿੱਚ ਬੰਦਾ ਹਰ ਦਾਅ ਖੇਡਦਾ ਵੀ ਕਿਹੜੇ ਬੰਦੇ ਦੇ ਆਉਣ ਦੇ ਨਾਲ ਮੇਰਾ ਫਾਇਦਾ ਹੋ ਸਕਦਾ, ਕਿਹੜੇ ਬੰਦੇ ਦੇ ਆਉਣ ਨਾਲ ਮੇਰੀ ਇੱਜ਼ਤ ਵੱਧ ਸਕਦੀ ਹੈ।
ਜੀ।
ਇਸ ਲਈ ਉੱਥੇ ਸਾਰੇ ਟੌਪ ਦੇ ਸੈਲੀਬ੍ਰਿਟੀ ਜਿਹੜੇ ਹੈ ਉਹ ਸਾਰੇ ਆਏ ਨੇ। ਦੂਜੀ ਗੱਲ ਇਹ ਵੀ ਹੈ ਕਿ ਉਹ ਸੈਲੀਬ੍ਰਿਟੀ ਜਿਹੜੇ ਹੈ ਉਹ ਵੀ ਚਾਹੁੰਦੇ ਕਿ ਸਾਡੀ ਸੱਤਾ ਦੇ ਵਿੱਚ ਸਾਡਾ ਕੋਈ ਨਾ ਕੋਈ ਹਿੱਸੇਦਾਰ ਹੋਵੇ ਸਾਨੂੰ, ਕਿਉਂਕਿ ਹੁਣ ਜਿਹੜੀਆਂ ਇਲੈਕਸ਼ਨਾਂ ਆਉਣਗੀਆਂ ਦੋ ਹਜ਼ਾਰ ਚੌਵੀ ਦੀਆਂ, ਇਹਨਾਂ ਨੂੰ ਬੰਦੇ ਇਲੈਕਸ਼ਨ ਵਾਸਤੇ ਲੜਾਉਣੇ ਪੈਣਗੇ।
ਜੀ। ਬਿਲਕੁਲ।
ਜਿਵੇਂ ਪੰਜਾਬ ਦੇ ਵਿੱਚ ਜਾ ਕੇ ਉਸ ਐਕਟਰ ਨੂੰ ਲੜਾ, ਧਰਮਿੰਦਰ ਦੇ ਬੇਟੇ ਨੂੰ ਲੜਾਉਂਦੇ ਆ ਜਾ ਕੇ, ਤੇ ਕਿਤੇ ਜਾ ਕੇ ਕਿਸੇ ਨੂੰ ਹੋਰ ਨੂੰ ਲੜਾਉਂਦੇ ਆ।
ਜੀ।
ਕਿਉਂ ਲੜਾਉਂਦੇ ਆ? ਕਿਉਂਕਿ ਲੋਕਾਂ ਨੂੰ ਇਹ ਚਾਅ ਹੁੰਦਾ ਵੀ ਅਸੀਂ ਉਸ ਐਕਟਰ ਦੇ ਨਾਲ ਸਾਡੀ ਫੋਟੋ ਹੋ ਜਾਊਗੀ, ਅਸੀਂ ਉਹਨੂੰ ਮਿਲਾਂਗੇ, ਅਸੀਂ ਕਰਾਂਗੇ। ਇਸ ਕਰਕੇ ਸਿਆਸਤ ਦੇ ਵਿੱਚ ਸਾਰੇ ਹੀ ਪੱਤੇ ਸਿਆਸੀ ਲੋਕ ਖੇਡਦੇ। ਦੂਜੀ ਅੰਬਾਨੀ ਅਡਾਨੀ, ਉਹਨਾਂ ਤਾਂ ਆਉਣਾ ਹੀ ਆਉਣਾ ਸੀਗੇ, ਕਿਉਂਕਿ ਅੱਜ ਜਿਹੜਾ ਸਾਰਾ ਦੇਸ਼ ਹੈ, ਮੈਂ ਸਮਝਦਾ ਉਹਨੂੰ ਅੰਬਾਨੀ ਤੇ ਅਡਾਨੀ ਉਹ ਚਲਾ ਰਹੇ ਨੇ।
ਜੀ।
ਆ ਜਿੰਨਾ ਕੁਝ ਵੀ ਹੈ ਇਹ ਦੇਸ਼ ਦਾ ਰੌਲਾ ਓਪੋਜੀਸ਼ਨ ਪਾਉਂਦੀ ਰਹੀ ਹੈ। Rahul gandhi ਨੇ ਵੀ ਇਹੀ ਗੱਲ ਕਹੀ ਸੀ, ਜਿਸ ਕਰਕੇ ਉਹਨਾਂ ਦੀ ਜਿਹੜੀ ਸੀਟ ਸੀ ਅਨਸੀਟ ਕਰਤੀ ਸੀ ਤੇ ਉਹਨਾਂ ਨੂੰ ਉਹ ਕਰਨਾ ਪਿਆ ਸੀਗਾ। ਇਸ ਲਈ ਇਹ ਜਿਹੜਾ ਠੀਕ ਹੈ ਧਾਰਮਿਕ ਜਗ੍ਹਾ ਹੈ, ਪਰ ਇਹਦੇ ਵਿੱਚ ਸਿਆਸਤ ਦਾ ਜ਼ਿਆਦਾ ਰੋਲ ਨਜ਼ਰ ਆਇਆ ਮੈਨੂੰ, ਕਿਉਂਕਿ ਹਰ ਗੱਲ ਦੇ ਵਿੱਚ Modi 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 ਉਹ ਹੁੰਦੀ ਰਹੀ, ਜਦੋਂ ਕਿ ਰਾਮ ਦੇ ਗੱਲ ਰਾਮ ਦੀ ਹੋਣੀ ਚਾਹੀਦੀ, ਰਾਮ ਦੀ ਕੁਰਬਾਨੀਆਂ ਦੀ ਗੱਲ ਹੋਣੀ ਚਾਹੀਦੀ, ਰਾਮ ਦੇ ਜੋ ਦੇਣ ਹੈ ਸਾਡੇ ਹਿੰਦੁਸਤਾਨ ਨੂੰ, ਉਹਦੀ ਹੋਣੀ ਚਾਹੀਦੀ ਸੀ। ਇੱਕ ਤਕਰੀਬਨ ਹਰ ਬੰਦਾ ਕਹਿੰਦਾ ਸੀ ਇਹ ਜੇ ਮੁਮਕਿਨ ਹੋਇਆ ਤਾਂ Modi ਕਰਕੇ ਹੋਇਆ, ਕੋਈ ਪ੍ਰਾਈਮ ਮਿਨਿਸਟਰ ਨਹੀਂ ਸੀ ਬਣਾ ਸਕਦਾ। ਪਰ ਇਹ ਸੁਪਰੀਮ ਕੋਰਟ ਦੇ ਫੈਸਲੇ ਦੇ ਨਾਲ ਹੀ ਜੋ ਕੁਝ ਹੋਇਆ ਹੋਇਆ, ਕੋਈ ਵੀ ਪ੍ਰਾਈਮ ਮਿਨਿਸਟਰ ਹੁੰਦਾ ਉਹਨੂੰ ਬਣਾਉਣਾ ਪੈਣਾ ਸੀ। ਲੇਕਿਨ ਅੱਜ ਇਲੈਕਸ਼ਨਾਂ ਕਰਕੇ ਜੋ ਅੱਜ ਦਾ ਸ਼ੋਅ ਕਹਾਂਗਾ, ਅੱਜ ਦਾ ਪ੍ਰੋਗਰਾਮ ਜਾਂ ਅੱਜ ਦਾ ਜੋ ਹੈ, Modi ਸਾਹਿਬ ਨੇ ਬਹੁਤ ਵਧੀਆ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਆਪਣੀ ਛਾਪ ਪੈਦਾ ਕਰ ਦਿੱਤੀ।
ਜੀ ਬਿਲਕੁਲ। ਗੱਲ ਜੇਕਰ ਦੂਸਰੇ ਪਾਸੇ ਕੀਤੀ ਜਾਵੇ ਸਿਕਿਉਰਿਟੀ ਦੀ, ਤਾਂ ਬੜੇ ਵਧੀਆ ਇੰਤਜ਼ਾਮ ਨੇ ਜਿਹੜੇ ਉਹ ਯੂਪੀ ਸਰਕਾਰ ਦੇ ਵੱਲੋਂ ਕੀਤੇ ਗਏ ਨੇ। ਤੇਰਾਂ ਹਜ਼ਾਰ ਤੋਂ ਵੱਧ ਦੀ ਸਿਕਿਉਰਿਟੀ ਹੈ ਜਿਹੜੀ ਉੱਥੇ ਲਗਾਈ ਗਈ ਹੈ। ਉਸ ਤੋਂ ਬਾਅਦ ਡੈਕੋਰੇਸ਼ਨ ਵਗੈਰਾ ਹਰ ਇੱਕ ਚੀਜ਼ ਆਲੀਸ਼ਾਨ ਕੀਤੀ ਗਈ ਸੀ। ਸੋ ਇਸ ਚੀਜ਼ ਦੇ ਲਈ ਜਿਹੜੀ ਯੂਪੀ ਸਰਕਾਰ ਆ ਉਹ ਵਧਾਈ ਦੀ ਪਾਤਰ ਹੈ। ਪਰ ਦੂਜੇ ਪਾਸੇ ਦੇਖਿਆ ਜਾਵੇ ਖਾਨਪੁਰ ਸਾਹਿਬ, ਕੁਝ ਤਸਵੀਰਾਂ ਸਾਹਮਣੇ ਆਈਆਂ, ਕੁਝ ਵੀਡੀਓ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਚੌਦਾਂ ਕਿਲੋਮੀਟਰ ਦਾ ਲੰਬਾ ਰਸਤਾ ਜਿਹੜਾ ਉਹ ਮੰਦਿਰ ਤੱਕ ਬਣਾਇਆ ਜਾਣਾ ਹੈ, ਅਯੋਧਿਆ ਮੰਦਿਰ ਤੱਕ। ਪਰ ਉਹਦੇ ਜਿਹੜੀਆਂ ਆਸੇ-ਪਾਸੇ ਦੁਕਾਨਾਂ ਸਨ ਜਾਂ ਫਿਰ ਆਸੇ-ਪਾਸੇ ਲੋਕਾਂ ਦੇ ਘਰ ਸਨ, ਉਸ ਤੋਂ ਇਲਾਵਾ ਛੋਟੇ ਮੰਦਿਰ ਸਨ ਜਾਂ ਮਸਜਿਦਾਂ ਸਨ, ਉਹ ਸਾਰੀਆਂ ਢਾਹ ਦਿੱਤੀਆਂ ਗਈਆਂ ਤਾਂ ਕਿ ਉਹ ਰਸਤਾ ਕਲੀਅਰ ਕਰਕੇ ਉਸਨੂੰ ਬਹੁਤ ਵੱਡਾ ਕਰਕੇ ਬਣਾਇਆ ਜਾਵੇ। ਸੋ ਇਹ ਵਿਕਾਸ ਹੈ ਜਾਂ ਵਿਨਾਸ਼ ਹੈ, ਇਸ ਚੀਜ਼ ਦੀ ਸਮਝ ਨਹੀਂ ਆਈ, ਕਿਉਂਕਿ ਮੰਦਿਰ ਬਣਨਾ ਇੱਕ ਵੱਖਰਾ ਕੰਸੈਪਟ ਹੈ, ਪਰ ਲੋਕਾਂ ਦੇ ਘਰ ਢਾਹ ਦੇਣਾ ਜਾਂ ਲੋਕਾਂ ਦੇ ਕਾਰੋਬਾਰ ਦੁਕਾਨਾਂ ਢਾਹ ਦੇਣੀਆਂ, ਉਹ ਕਿੰਨਾ ਕੁ ਵਾਜਿਬ ਹੈ?
ਪ੍ਰਭ ਜੀ, ਜਦੋਂ ਕਾਫੀ ਸਮਾਂ ਸਾਲ ਪਹਿਲਾਂ ਅਮਰੀਕਾ ਦੇ ਪ੍ਰਧਾਨ ਮੰਤਰੀ ਆਏ ਦਿੱਲੀ ਦੇ ਵਿੱਚ, ਉਸ ਟਾਈਮ ਜਿੱਥੇ ਉਹ ਪ੍ਰੋਗਰਾਮ ਸੀ ਉੱਥੇ ਨਾਲ ਗਰੀਬਾਂ ਦੇ ਆਮ ਲੋਕਾਂ ਸੀ, ਉਹ ਸਾਰੇ ਢਾਹ ਕੇ ਉੱਥੇ ਵੱਡੀਆਂ ਕਨਾਤਾਂ ਲਾ ਸੀ, ਬਹੁਤ ਜਗ੍ਹਾ ਏਰੀਆ ਖਾਲੀ ਕਰਾਇਆ ਸੀ।
ਜੀ ਜੀ
ਇੱਕ ਪਾਸੇ ਉਹਨਾਂ ਨੂੰ ਦਿਖਾਇਆ ਜਾ ਰਿਹਾ ਸੀ ਵੀ ਦੇਖੋ ਸਾਡਾ ਜਿਹੜਾ ਹਿੰਦੁਸਤਾਨ ਹੈ ਬਹੁਤ ਤਰੱਕੀ ਦੇ ਉੱਤੇ ਹੈ, ਦੂਜੇ ਪਾਸੇ ਇਦਾਂ ਦੀਆਂ ਝਾਕੀਆਂ ਦਿਖਾਈਆਂ ਜਾ ਰਹੀਆਂ ਸੀ। ਲੇਕਿਨ ਉਹ ਗਰੀਬ ਜਿਹੜੇ ਵਿਚਾਰੇ ਉਦੋਂ ਉਜਾੜੇ ਗਏ, ਉਹਨਾਂ ਦੇ ਅੱਜ ਤੱਕ ਘਰ ਨਹੀਂ ਬਣੇ, ਅੱਜ ਤੱਕ ਉਹ ਜਿਹੜਾ ਹੈ ਗੁਜ਼ਾਰਾ ਉਹ ਔਖਾ ਕਰ ਰਹੇ ਨੇ। ਇਸੇ ਤਰ੍ਹਾਂ ਜਿਹੜਾ ਇਹ ਹੁਣ ਬਾਰਾਂ ਕਿਲੋਮੀਟਰ ਦਾ ਰਸਤਾ ਜਿਹੜਾ ਸੀਗਾ ਉਹਦੇ ਆਲੋ ਦੁਆਲੇ, ਕਿਉਂਕਿ ਸੀਗਾ ਵੀ ਇੱਕ ਸੌ ਪਤਾ ਨਹੀਂ ਇੱਕ ਸੌ ਸਤਵੰਜਾ ਕੰਟਰੀਆਂ ਦੇ ਜਿਹੜੇ ਬਾਹਰਲੇ ਜਿਹੜੇ ਲੋਕ ਸ਼ਰਧਾਲੂ ਉਹ ਆਉਣਗੇ, ਉਹਨਾਂ ਨੂੰ ਇਹ ਪ੍ਰਭਾਵ ਦਿੱਤਾ ਜਾਵੇ ਕਿ ਹਿੰਦੁਸਤਾਨ ਦੇ ਵਿੱਚ ਬਹੁਤ ਵਧੀਆ ਡਿਵੈਲਪਮੈਂਟ ਹੋ ਰਹੀ ਹੈ, ਬਹੁਤ ਵਧੀਆ ਸੜਕਾਂ ਬਣੀਆਂ ਹੋਈਆਂ ਨੇ, ਆਲੇ ਦੁਆਲੇ ਸਫਾਈ ਬਹੁਤ ਹੈ।
ਜੀ
ਲੇਕਿਨ ਜੋ ਅੰਦਰੂਨੀ ਹੈਗੀ ਹੈ ਉਹ ਚੀਜ਼ ਲੁਕੋ ਕੇ ਰੱਖੀ ਜਾਂਦੀ ਹੈ। ਕਿ ਦੂਜਾ ਇਹ ਹੈ ਕਿ ਅੱਜ ਤੱਕ Modi ਸਾਹਿਬ ਨੇ ਕੋਈ ਮੀਡੀਆ ਦੇ ਉੱਤੇ ਵੀਡੀਓ ਕਾਨਫਰੰਸ ਨਹੀਂ ਕੀਤੀ, ਮੀਡੀਆ ਦੇ ਨਾਲ ਰੂਬਰੂ ਨਹੀਂ ਹੋਇਆ ਤਾਂ ਕਿ ਮੀਡੀਆ ਕੋਈ ਸਵਾਲ ਪੁੱਛ ਸਕੇ। ਉਹ ਆਪਣੇ ਮਨ ਦੀ ਗੱਲ ਤਾਂ ਕਹਿੰਦੇ ਆ ਵੀ ਮੇਰੇ ਮਨ ਕੀ ਬਾਤ ਹੈ, ਲੇਕਿਨ ਲੋਕਾਂ ਦੇ ਦਿਲ ਦੀ ਗੱਲ ਨਹੀਂ ਕਹਿੰਦੇ ਹੈਗੇ।
ਬਿਲਕੁਲ।
ਇਸ ਲਈ ਉਹਨਾਂ ਨੂੰ ਹੁਣ ਦੇਖੋ ਸਾਢੇ ਨੌ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਪ੍ਰਾਈਮ ਮਿਨਿਸਟਰ ਬਣੇ ਨੂੰ, ਉਹ ਘੱਟ ਤੋਂ ਘੱਟ ਇੱਕ ਪ੍ਰੈਸ ਕਾਨਫਰੰਸ ਜ਼ਰੂਰ ਕਰਨ ਆਪਣੀ ਟਰਨ ਦੇ ਵਿੱਚ, ਤਾਂ ਕਿ ਦੱਸ ਸਕਣ ਜੀ ਮੈਂ ਸਾਢੇ ਨੌ ਸਾਲ ਦੇ ਵਿੱਚ ਇੰਨੀ ਤਰੱਕੀ ਕੀਤੀ, ਆਪਣੇ ਜ਼ੁਬਾਨੀ ਦੱਸਣ।
ਜੀ
ਮੀਡੀਆ ਨਾਲ ਤਾਂ ਰੋਜ਼ ਚੱਲਦੇ ਇਸ਼ਤਿਹਾਰ ਇੰਨੇ ਇੰਨੇ ਲੱਗਦੇ ਨੇ, ਸਭ ਕੁਝ ਹੁੰਦਾ, ਲੇਕਿਨ ਜਦੋਂ ਆਪ ਦੱਸਣਗੇ, ਮੀਡੀਆ ਕੁਐਸਚਨ ਕਰੂਗਾ, ਉਹ ਚੀਜ਼ ਲੋਕਾਂ ਦੇ ਸਾਹਮਣੇ ਆਈ ਹੈ, ਉਹ ਚੀਜ਼ ਤੋਂ ਵਾਂਝਾ ਹਿੰਦੁਸਤਾਨ ਹੈ, ਸਾਢੇ ਨੌ ਸਾਲ ਤੱਕ ਕੋਈ ਵੀ ਪ੍ਰੈਸ ਕਾਨਫਰੰਸ ਨਹੀਂ ਹੋਈ। ਅੱਛਾ, ਉਸੇ ਤਰਜ਼ ਦੇ ਉੱਤੇ ਸਾਡੀ ਪੰਜਾਬ ਸਰਕਾਰ ਵੀ ਚੱਲਦੀ ਹੈ, bhagwant mann ਜੀ ਵੀ ਕੋਈ ਵਰਕਸ਼ਾਪ ਉਹ ਨਹੀਂ ਕਰ ਰਹੇ, ਪੀਸੀ ਨਹੀਂ ਕਰ ਰਹੇ। ਇਸ ਲਈ ਸਰਕਾਰਾਂ ਨੇ ਇੱਕ ਸਮਝੋ ਡਿਕਟੇਟਰ ਜੇ ਮੰਗੋ ਵੀ ਜਿਵੇਂ ਬਾਦਸ਼ਾਹ ਹੁੰਦਾ ਜੋ ਮਰਜ਼ੀ ਕਰਦੇ, ਕੋਈ ਪੁੱਛਣਾ ਨਹੀਂ, ਇਸ ਤਰ੍ਹਾਂ ਹੀ ਚੱਲ ਰਿਹਾ, ਜਦੋਂ ਕਿ ਲੋਕ ਰਾਜ ਦੇ ਵਿੱਚ ਇਹ ਗੱਲ ਸ਼ੋਭਾ ਨਹੀਂ ਦਿੰਦੀ, ਚੰਗੀ ਨਹੀਂ ਲੱਗਦੀ।
ਜੀ ਜੀ ਬਿਲਕੁਲ, ਇਹਦੀ ਬਹੁਤ ਵੱਡੀ ਐਗਜ਼ਾਮਪਲ ਹੈ, ਜਦੋਂ ਬੜੇ ਸਾਲ ਪਹਿਲਾਂ ਬਰਾਕ ਓਬਾਮਾ ਜਿਹੜੇ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ, ਉਹ ਆਉਂਦੇ ਨੇ ਇੰਡੀਆ ਦੇ ਵਿੱਚ, ਤਾਂ ਉਹ ਉਹਨਾਂ ਨੇ ਵੀ ਇੱਥੇ ਪ੍ਰੈਸ ਕਾਨਫਰੰਸ ਨਹੀਂ ਕੀਤੀ, ਉਹਨਾਂ ਨੂੰ ਨਹੀਂ ਕਰਨ ਦਿੱਤੀ ਗਈ, ਅਤੇ ਉਹਨਾਂ ਨੇ ਵੀਅਤਨਾਮ ਦੇ ਵਿੱਚ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ।
ਬਿਲਕੁਲ ਜੀ,
ਅਤੇ ਮੀਡੀਆ ਦਾ ਜਿਹੜਾ ਲੈਵਲ ਹੈ, ਤੁਸੀਂ ਖਾਨਪੁਰ ਸਾਹਿਬ ਇਹ ਦੇਖੋ ਕਿ ਇੱਕ ਸੌ ਅੱਸੀ ਦੇਸ਼ਾਂ ਦੀ ਲਿਸਟ ਦੇ ਵਿੱਚੋਂ ਇਸ ਟਾਈਮ ਅਸੀਂ ਇੱਕ ਸੌ ਇਕਾਹਠਵੇਂ ਨੰਬਰ 'ਤੇ, ਵਨ ਸਿਕਸਟੀ ਵਨ ਨੰਬਰ 'ਤੇ ਖੜ੍ਹੇ ਹਾਂ, ਜਿਹੜਾ ਕਿ ਸਾਡਾ ਲੈਵਲ ਦਸ ਤੋਂ ਬਾਰਾਂ ਰੈਂਕ ਪਿਛਲੇ ਸਮੇਂ 'ਚ ਘੱਟ ਚੁੱਕਿਆ, ਕਿਉਂਕਿ ਅਸੀਂ ਮੀਡੀਆ ਨੂੰ ਉਨੀ ਆਜ਼ਾਦੀ ਨਹੀਂ ਦੇ ਰਹੇ, ਉਹਨਾਂ ਨੂੰ ਘੁੱਟ ਕੇ ਰੱਖ ਰਹੇ ਹਾਂ। ਹੁਣ ਜਿਹੜੇ FACTS ਦੀ ਆਪਾਂ ਅੱਜ ਗੱਲ ਕਰ ਰਹੇ ਹਾਂ, ਅਸੀਂ ਪਹਿਲਾਂ ਵੀ ਇਹ ਗੱਲ ਕਹੀ, ਅਸੀਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਕਿ ਰਾਮ ਮੰਦਿਰ ਬਣਿਆ, ਅਸੀਂ ਵਧਾਈ ਵੀ ਦਿੰਦੇ ਹਾਂ, ਅਸੀਂ ਵੀ ਉਹਨਾਂ ਦਾ ਉਨਾ ਹੀ ਇੱਜ਼ਤ, ਉਨਾ ਮਾਣ ਸਤਿਕਾਰ ਉਹਨਾਂ ਨੂੰ ਉਨਾ ਹੀ ਮੰਨਦੇ ਹਾਂ, ਪਰ ਜਿਹੜੇ FACTS ਨੇ ਉਹਨਾਂ ਦੀ ਵੀ ਗੱਲ ਕਰਨੀ ਪਊਗੀ। ਮੰਦਿਰ ਨਹੀਂ ਬਣਿਆ ਪੂਰਾ ਤਾਂ ਉਹਦੀ ਫੈਕਟ ਦੀ ਗੱਲ ਹੋਊਗੀ, ਲੋਕਾਂ ਦੇ ਘਰ ਪੱਟੇ ਗਏ ਨੇ, ਉਹ ਫੈਕਟ ਹੈ ਜਿਹੜਾ ਉਹਦੀ ਗੱਲ ਹੋਊਗੀ। ਦੂਸਰੇ ਪਾਸੇ ਦੇਖਿਆ ਜਾਵੇ ਤਾਂ ਅੱਜ ਤੱਕ ਖਾਨਪੁਰ ਸਾਹਿਬ ਤੁਹਾਡੀ ਉਮਰ ਬਹੁਤ ਜ਼ਿਆਦਾ ਹੈ ਸਾਡੇ ਨਾਲੋਂ, ਤੁਸੀਂ ਅੱਜ ਤੱਕ ਕਦੇ ਸੁਣਿਆ ਵੀ ਕਿਸੇ ਗੁਰਦੁਆਰੇ ਜਾਂ ਮੰਦਿਰ ਦਾ ਉਦਘਾਟਨ ਹੋਇਆ ਹੋਵੇ? ਕਿਉਂਕਿ ਉਦਘਾਟਨ ਪੁਲਾਂ ਦੇ ਹੁੰਦੇ ਨੇ, ਉਦਘਾਟਨ ਕਮਰਸ਼ੀਅਲ ਬਿਲਡਿੰਗਾਂ ਦੇ ਹੁੰਦੇ ਨੇ।
ਬਿਲਕੁਲ ਪ੍ਰਭੂ ਜੀ, ਤੁਹਾਡੀ ਗੱਲ ਬਿਲਕੁਲ ਸੋਲਾਂ ਆਨੇ ਸੱਚੀ ਹੈ। ਇਹ ਜਿਹੜੇ ਸਥਾਨ ਨੇ ਇਹ ਕਿਸੇ ਉਦਘਾਟਨ ਦੇ ਮੁਹਤਾਜ ਨਹੀਂ ਹੁੰਦੇ, ਇਹ ਇਹ ਆਪੇ ਸ਼ਰਾਈਨ ਨੇ, ਇਹ ਰੋਸ਼ਨੀ ਹੈ, ਇੱਕ ਚਾਨਣ ਮਨਾਰਾ ਹੈ, ਦੁਨੀਆ ਆਪ ਉਧਰ ਨੂੰ ਭੱਜੀ ਆਉਂਦੀ ਹੈ।
ਬਿਲਕੁਲ ਜੀ।
ਤੇ ਜਿਹੜਾ ਰਹੀ ਗੱਲ ਮੀਡੀਏ ਦੀ ਜਾਂ ਪ੍ਰੈਸ ਦੀ ਆਜ਼ਾਦੀ ਦੀ, ਜਿਵੇਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਪ੍ਰੈਸ ਦਾ ਸੀ ਜਿਹੜਾ ਉਹ ਗਲਾ ਘੋਟਤਾ ਸੀ, ਪ੍ਰੈਸਾਂ ਖਾਲੀ ਸੀ। ਅੱਜ ਵੀ ਉਸੇ ਤਰ੍ਹਾਂ ਮੀਡੀਆ, ਹੁਣ ਐਮਰਜੈਂਸੀ ਤਾਂ ਨਹੀਂ ਕਹਿ ਸਕਦੇ, ਲੇਕਿਨ ਮੀਡੀਆ ਦੇ ਉੱਤੇ ਇੱਕ ਤਲਵਾਰ ਇਹ ਜਿਹੜੀ ਕੋਈ ਵੀ ਖਬਰ ਜਿਹੜੀ ਸਰਕਾਰ ਦੇ ਖਿਲਾਫ ਜਾਂ ਸੱਚੀ ਗੱਲ ਸਰਕਾਰ ਦੇ ਸਾਹਮਣੇ ਕੋਈ ਕਰਦਾ, ਉਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਬਾਇਆ ਜਾਂਦਾ ਹੈ, ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਚੁੱਪ ਕਰਾਇਆ ਜਾਂਦਾ। ਇਸ ਕਰਕੇ ਇੱਕ ਤਰਫੀ ਗੱਲ ਆਉਂਦੀ ਹੈ, ਇੱਕ ਤਰਫੀ ਗੱਲ ਆਉਣ ਦੇ ਨਾਲ ਲੋਕਾਂ ਨੂੰ ਸਹੀ ਤੱਤਾਂ ਦਾ ਨਹੀਂ ਪਤਾ ਲੱਗਦਾ। ਜਦ ਤੱਕ ਮੀਡੀਆ, ਜਿਵੇਂ ਤੁਸੀਂ ਦੱਸਿਆ ਵੀ ਸਾਡਾ ਜਿਹੜਾ ਰੈਕਟ ਹੈ ਉਹ ਇੰਨਾ ਥੱਲੇ ਗਿਰ ਗਿਆ ਕਿ ਅਸੀਂ ਬਿਲਕੁਲ ਪਿਛਲੀ ਕਤਾਰਾਂ ਜਾ ਕੇ, ਫਿਰ ਆਜ਼ਾਦੀ ਕਾਹਦੀ ਹੈ? ਆਜ਼ਾਦੀ ਕਿਹਨੂੰ ਕਹਿੰਦੇ ਆ? ਉਹ ਕਹਿੰਦੇ ਸੌ ਵਰੇ ਗੁਲਾਮੀ ਦੇ ਜਿਊਣ ਨਾਲੋਂ ਇੱਕ ਘੜੀ ਆਜ਼ਾਦੀ ਦਾ ਮਰਨ ਚੰਗਾ।
ਜੀ।
ਜਿਹੜਾ ਜਿਹੜਾ ਆਜ਼ਾਦੀ ਹੈ ਕਿ ਬੰਦਾ ਆਪਣੇ ਮਨ ਦੀ ਗੱਲ, ਆਪਣੇ ਦੇਸ਼ ਦੀ ਗੱਲ, ਆਪਣੇ ਫਿਰਕੇ ਦੀ ਗੱਲ, ਆਪਣੇ ਧਰਮ ਦੀ ਗੱਲ, ਆਪਣੇ ਜਜ਼ਬਾਤਾਂ ਦੀ ਗੱਲ ਜਦ ਕਰ ਸਕੇ, ਆਜ਼ਾਦੀ ਉਹਨੂੰ ਕਹਿੰਦੇ ਆ। ਆਜ਼ਾਦੀ ਉਹ ਨਹੀਂ ਕਹਿੰਦੇ ਵੀ ਸਭ ਅੱਛਾ ਜੀ, ਸਭ ਅੱਛਾ ਜੀ, ਸਭ ਅੱਛਾ ਜੀ ਵਾਲੀ ਗੱਲ ਹੈ। ਇਸ ਲਈ ਇਹਦੇ ਬਾਰੇ ਵੀ ਸਾਨੂੰ ਸਾਡੇ ਪ੍ਰਾਈਮ ਮਿਨਿਸਟਰ ਨੂੰ ਸੋਚਣਾ ਚਾਹੀਦਾ।
ਜੀ ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਸਮਾਂ ਕੱਢਿਆ ਤੇ ਦਰਸ਼ਕਾਂ ਦੇ ਨਾਲ ਕੁਝ ਗੱਲਾਂ ਨੇ ਜਿਹੜੇ FACTS ਨੇ ਉਹ ਸਾਂਝੇ ਕੀਤੇ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਰੀ ਗੱਲਬਾਤ ਪਸੰਦ ਆਈ ਹੋਏਗੀ, ਕਿਉਂਕਿ ਰਾਮ ਮੰਦਿਰ ਦੇ ਨਾਲ ਨਾਲ ਉਹਦੇ ਜਿਹੜੇ FACTS ਨੇ ਉਹ ਵੀ ਅਸੀਂ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਦੇ ਵਿੱਚ ਆਖਿਰ ਕੀ ਹੈ, ਜਿਨ੍ਹਾਂ ਨੂੰ ਵੇਖਣਾ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਸਮੇਂ। ਸੋ ਇੱਕ ਵਾਰ ਫਿਰ ਤੋਂ ਸਾਰੇ ਹੀ ਲੋਕਾਂ ਨੂੰ ਰਾਮ ਮੰਦਿਰ ਦੀ ਬਹੁਤ ਬਹੁਤ ਮੁਬਾਰਕਬਾਦ, ਪਰ ਕੁਝ ਸੱਚਾਈਆਂ ਨੇ ਜਿਹੜੀਆਂ ਇਸ ਪਿੱਛੇ, ਉਹਨਾਂ ਨੂੰ ਵੀ ਝੁਠਾਇਆ ਨਾ ਜਾਵੇ, ਉਹਨਾਂ ਤੇ ਵੀ ਨਿਗਾਹ ਜਿਹੜੀ ਉਹ ਜ਼ਰੂਰ ਮਾਰੀ ਜਾਵੇ। ਸੋ ਇਸ ਪ੍ਰੋਗਰਾਮ ਦੀ ਫੀਡਬੈਕ ਹੈ ਜਿਹੜੀ ਤੁਸੀਂ ਉਹ ਜ਼ਰੂਰ ਸਾਨੂੰ ਸਾਂਝੀ ਕਰਿਓ, ਸ਼ੇਅਰ ਕਰਿਓ ਕਿ ਤੁਹਾਡਾ ਇਹਦੇ ਬਾਰੇ ਕੀ ਮੰਨਣਾ ਹੈ, ਤੇ ਹੋਰ ਵੀ ਜੇ ਕੋਈ ਫੀਡਬੈਕ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਸਾਂਝੀ ਕਰਿਆ ਕਰੋ। Firdaus punjabi ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਹੁਣ ਸਾਨੂੰ ਦਿਓ ਆਗਿਆ, ਧੰਨਵਾਦ।